ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੀ 80-90 ਦਿਨ ਦੀ ਫਸਲ ਹੈ, ਨਿਸਰ ਰਹੀ ਹੈ ਫਸਲ, ਉਹਦੇ ਵਿੱਚ ਆਪਾਂ ਕੋਈ ਜ਼ਰੂਰੀ ਨੁਕਤਾ ਜਾਂ ਕਈ ਕਿਸਾਨ ਵੀਰਾਂ ਦਾ ਸਵਾਲ ਹੈ ਕਿ ਉੱਲੀਨਾਸ਼ਕ ਜ਼ਰੂਰੀ ਹੈ ਜਾਂ ਨਹੀਂ ਹੈ, ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਕਿਸਾਨ ਵੀਰੋ, ਜਿਹੜੀ ਫਸਲ ਆ ਤਕਰੀਬਨ ਆਪਣੀ ਜਿਹੜੀ ਆਪਾਂ ਪਹਿਲਾਂ ਮਿਹਨਤ ਕਰਦੇ ਹਾਂ, ਬਿਜਾਈ ਤੋਂ ਲੈ ਕੇ ਬੀਜ ਸੋਧ ਤੋਂ ਲੈ ਕੇ ਫੋਟ ਦੇ ਵੇਲੇ ਸਪਰੇਆਂ ਕਰਨੀਆਂ, ਨਦੀਨਾਂ ਦਾ ਕੰਟਰੋਲ ਕਰਨਾ, ਸਮੇਂ ਸਿਰ ਪਾਣੀ ਲਾਉਣੇ, ਤਾਂ ਫਸਲ ਆ ਜਿਹੜੀ ਉਹ ਆਪਦੇ ਫੋਟ ਤੋਂ, ਆਪਦੀ ਜਵਾਨੀ ਤੋਂ ਜਿਹੜਾ ਰਿਪਰੋਡਕਟਿਵ ਫੇਜ਼ ਵੱਲ ਨੂੰ ਜਾਂਦੀ ਹੈ ਕਿ ਦਾਣਾ ਜਿਹੜਾ ਹੈਗਾ ਪੈਦਾ ਹੋਇਆ, ਬੂਟਾ ਬਣਿਆ ਅਤੇ ਉਹਨੇ ਅੱਗੇ ਜਿਹੜੇ ਹੈਗੇ ਆ ਦਾਣੇ ਪੈਦਾ ਕਰਨੇ, ਜਾਂ ਕਹਿ ਲਈਏ ਦਾਣੇ ਨਾਲ ਅਗਾਂਹ ਅੱਗੇ ਬੱਚੇ ਜਿਹੜੇ ਪੈਦਾ ਕਰਨੇ ਆ। ਰਿਪਰੋਡਕਟਿਵ ਫੇਜ਼ ਦੇ ਵਿੱਚ ਫਸਲ ਦਾਖਲ ਹੁੰਦੀ ਹੈ, ਜਿਹਦੇ ਵਿੱਚ ਤਣੇ ਦੇ ਵਿੱਚ ਸਿੱਟਾ ਬਣਦਾ ਅਤੇ ਸਿੱਟੇ ਦੇ ਵਿੱਚ ਸਪਾਈਕਲੇਟਸ ਬਣਦੇ ਆ, ਸਿੱਟਾ ਬਾਹਰ ਆਉਂਦਾ, ਫਿਰ ਉਹ 'ਚ ਜਿਹੜਾ ਪਰ ਪਰਾਗਣ ਹੁੰਦਾ, ਮੇਲ ਫੀਮੇਲ ਪਾਰਟ ਮਿਲਦੇ, ਤਾਂ ਫਿਰ ਜਿਹੜਾ ਦਾਣਾ ਭਰਨਾ ਸ਼ੁਰੂ ਹੁੰਦਾ। ਤਾਂ ਇਸ ਸਟੇਜ ਦੇ ਉੱਤੇ ਖਾਸ ਤੌਰ 'ਤੇ ਜਿਹੜੀ ਫਸਲ ਆ ਉਹ ਸਸੈਪਟੀਬਲ ਹੁੰਦੀ, ਮਤਲਬ ਫਸਲ ਦੇ ਉੱਤੇ ਜੇ ਥੋੜ੍ਹੀ ਬਹੁਤੀ ਵੀ ਸਟਰੈਸ ਆਉਂਦੀ ਆ ਤਾਂ ਝਾੜ ਦੇ ਉੱਤੇ ਅਸਰ ਪੈਣਾ ਸੁਭਾਵਿਕ ਹੁੰਦਾ। ਆਪਣਾ ਮੇਨ ਮੰਤਵ ਇਹ ਵੀ ਹੁੰਦਾ ਕਿ ਵਾਧੂ ਆਪਾਂ ਜ਼ਰੂਰਤ ਤੋਂ ਬਿਨਾਂ ਕਿਸੇ ਵੀ ਇੱਕ ਤਰ੍ਹਾਂ ਦੇ ਕੈਮੀਕਲ ਦੀ, ਕਿਸੇ ਵੀ ਵਾਧੂ ਖਰਚ ਦੀ ਜਿਹੜੀ ਹੈਗੀ ਮੈਂ ਤੁਹਾਨੂੰ ਸਿਫਾਰਸ਼ ਨਹੀਂ ਕਦੇ ਵੀ ਕਰਦਾ। ਜ਼ਰੂਰਤ ਅਨੁਸਾਰ ਜਿਹੜਾ ਹੈਗਾ ਕੁਆਲਿਟੀ ਦੀ ਚੰਗੀ ਵਧੀਆ ਝਾੜ, ਚੰਗੀ ਪੈਦਾਵਾਰ, ਤਾਂ ਉਹਦੇ ਵਾਸਤੇ ਜ਼ਰੂਰੀ ਇੱਕ ਤਾਂ ਆਪਣਾ ਜਿਹੜਾ ਝੰਡਾ ਪੱਤਾ ਅਤੇ ਉਦੋਂ ਹੇਠਲਾ ਪੱਤਾ, ਕਿਉਂਕਿ ਜਿਹੜੇ ਥੱਲੇ ਵਾਲੇ ਪੱਤੇ ਹੁੰਦੇ ਆ ਉਹਨਾਂ ਨੇ ਫੋਟ ਕਰਾਉਣੀ, ਬੂਟਾ ਪੂਰਾ ਤੰਦਰੁਸਤ ਪੈਦਾ ਕੀਤਾ, ਫੋਟ ਉਹ 'ਚ ਚੰਗੀ ਹੋਈ, ਪੂਰਾ ਤਕੜਾ ਬੂਟਾ ਹੋ ਗਿਆ। ਉਦੋਂ ਬਾਅਦ ਜਿਹੜਾ ਝੰਡਾ ਪੱਤਾ ਆਖਰੀ ਪੱਤਾ ਨਿਕਲਿਆ, ਜਿਹੜਾ ਉੱਪਰ ਸਭ ਤੋਂ ਉੱਪਰਲਾ ਪੱਤਾ ਹੁੰਦਾ ਸਿੱਟੇ ਦੇ ਨਾਲ ਵਾਲਾ, ਜਿਹਦੇ ਮਤਲਬ ਜਦੋਂ ਪਹਿਲਾਂ ਝੰਡਾ ਪੱਤਾ ਨਿਕਲਦਾ ਉਹਦੇ ਨਾਲ ਫਿਰ ਸਿੱਟਾ ਬਾਹਰ ਆਉਂਦਾ। ਫਿਰ ਜਦੋਂ ਇਹ ਸਿੱਟਾ ਬਾਹਰ ਆ ਜਾਂਦਾ, ਝੰਡਾ ਪੱਤਾ ਬਣ ਜਾਂਦਾ, ਫਿਰ ਝੰਡੇ ਪੱਤੇ ਦਾ ਅਤੇ ਉਦੋਂ ਹੇਠਲੇ ਪੱਤੇ ਦਾ ਅਤੇ ਸਿੱਟੇ ਦਾ ਕੰਮ ਰਹਿ ਜਾਂਦਾ। ਝੰਡਾ ਪੱਤਾ ਜਿਹੜਾ ਹੈਗਾ ਉਹ ਬੂਟੇ ਨੂੰ ਸਭ ਤੋਂ ਵੱਧ ਜਿਹੜਾ ਹੈਗਾ ਕੰਟਰੀਬਿਊਸ਼ਨ ਦਿੰਦਾ ਭੋਜਨ ਸਪਲਾਈ ਵਾਸਤੇ ਜਾਂ ਜਿਹੜੇ ਦਾਣੇ ਭਰਨ ਦੇ ਵਿੱਚ ਮਦਦ ਕਰਨ ਵਾਸਤੇ, ਜਦੋਂ ਤੱਕ ਜਿਹੜੀ ਫਸਲ ਆ ਪੂਰੀ ਪੱਕ ਨਹੀਂ ਜਾਂਦੀ, ਕਿਉਂਕਿ ਇਹ ਸਟੇਜ ਦੇ ਉੱਤੇ ਜਾ ਕੇ ਥੱਲੇ ਵਾਲੇ ਪੱਤਿਆਂ ਦਾ ਕੰਮ ਖਤਮ ਹੋ ਜਾਂਦਾ। ਜਿਵੇਂ ਜਿਵੇਂ ਫਸਲ ਪਕਾ ਨੂੰ ਜਾਂਦੀ, ਥੱਲੇ ਵਾਲੇ ਪੱਤੇ ਪੀਲੇ ਪੈਣੇ, ਸੁੱਕਣੇ ਜਿਹੜੇ ਸ਼ੁਰੂ ਹੋ ਜਾਂਦੇ। ਝੰਡਾ ਪੱਤਾ ਜਿਹੜਾ ਆਖਰ ਤੱਕ ਫਸਲ ਦਾ ਜਿਹੜਾ ਸਿੱਟੇ ਦਾ ਸਾਥ ਦਿੰਦਾ ਕਿ ਦਾਣੇ ਜਿਹੜੇ ਚੰਗੇ ਭਰਨ, ਪੂਰਾ ਭਰਾਵ ਹੋਵੇ, ਦਾਣਾ ਭਾਰਾ ਹੋਵੇ, ਚੰਗੀ ਕੁਆਲਿਟੀ ਦਾ ਹੋਵੇ, ਕਿਸਮਵਾਰ ਸ਼ੇਪ ਸਾਈਜ਼ ਆ ਜਿਹੜਾ ਉਹਦਾ ਕਿਸਮ ਅਨੁਸਾਰ ਹੁੰਦਾ, ਪਰ ਦਾਣੇ ਦਾ ਭਾਰ ਬਣਨਾ ਉਹ ਜਿਹੜਾ ਹੈਗਾ ਉਹਦੀ ਖਾਦ ਖੁਰਾਕ 'ਤੇ ਨਿਰਭਰ ਕਰਦਾ। ਤਾਂ ਜਿਹੜੀ ਕਰਨਾਲ ਬੰਟ, ਚਿੱਟੋਂ ਦਾ ਰੋਗ, ਕਈ ਵਾਰ ਕੋਈ ਸਕੈਬ ਦੀ ਸਮੱਸਿਆ, ਬਲੌਚ ਦੀ ਸਮੱਸਿਆ, ਗਲਿਊਮ ਬਲੌਚ, ਤਾਂ ਇਹਨਾਂ ਤੋਂ ਬਚਾਉਣ ਵਾਸਤੇ ਜਾਂ ਖਾਸ ਤੌਰ 'ਤੇ ਰੋਗ ਰਹਿਤ ਦਾਣਾ ਪੈਦਾ ਕਰਨ ਵਾਸਤੇ ਕਰਨਾਲ ਬੰਟ ਵਾਸਤੇ ਤਾਂ ਸਪੈਸ਼ਲੀ ਜਿਹੜੀ ਸਿਫਾਰਸ਼ ਹੈ ਕਿ ਜਦੋਂ ਫਸਲ ਨਸਾਰੇ 'ਤੇ ਆ, ਨਿਸਰਨ ਤੋਂ ਪਹਿਲਾਂ ਆਪਾਂ ਨਸਾਰੇ 'ਤੇ ਜਿਹੜੀ ਫਸਲ ਆ ਉਹਦੇ ਵਿੱਚ ਆਪਾਂ ਪ੍ਰੋਪੀਕੋਨਾਜ਼ੋਲ ਦੀ ਸਪਰੇਅ ਕਰਨੀ ਆ। ਹੋਰ ਟੈਕਨੀਕਲ ਕਰਨਾ ਹੈ, ਜੋਕਸੀ ਪਲੱਸ ਟੈਬੂ ਕਰਨੀ ਆ, ਟੈਬੂਕੋਨਾਜ਼ੋਲ ਕਰਨੀ ਆ, ਟਰਾਈਫਲੋਕਸੀਸਟੋਬਨ ਪਲੱਸ ਟੈਬੂਕੋਨਾਜ਼ੋਲ ਕਰਨੀ, ਵੱਖ ਵੱਖ ਤਰ੍ਹਾਂ ਦੇ ਟੈਕਨੀਕਲ ਆਉਂਦੇ ਆ। ਮੁੱਕਦੀ ਗੱਲ ਇਹ ਹੈ ਕਿ ਜੇ ਤੁਸੀਂ ਕਰਨਾ ਚਾਹੁੰਦੇ ਆ ਤਾਂ ਪ੍ਰੋਪੀਕੋਨਾਜ਼ੋਲ ਤੋਂ ਸ਼ੁਰੂ ਕਰ ਸਕਦੇ, ਜਿਹਦਾ 'ਤੇ ਆਪਾਂ ਨੂੰ ਰੇਟ ਵੀ ਘੱਟ ਪੈਂਦਾ। ਜ਼ਰੂਰਤ ਹੈ ਜਾਂ ਨਹੀਂ ਹੈ, ਇਹ ਇਸ ਗੱਲ 'ਤੇ ਨਿਰਭਰ ਕਰਦਾ ਕਿ ਤੁਸੀਂ, ਕਿਉਂਕਿ ਫਸਲ ਦੇ ਵਿੱਚ ਅਜੇ ਇਹ ਨਹੀਂ ਹੁੰਦਾ ਕਿ ਜੇ ਆਪਣੀ ਫਸਲ ਨਸਾਰੇ ਟਾਈਮ ਵਧੀਆ ਠੀਕ ਲੱਗਦੀ ਹੈ ਤਾਂ ਉਹਦੇ ਵਿੱਚ ਹੋ ਸਕਦਾ, ਕਿਉਂਕਿ ਟੈਂਪਰੇਚਰ ਦੇ ਵਿੱਚ ਅਪ ਡਾਊਨ ਵੀ ਆਉਣੇ ਆ, ਮੌਸਮ 'ਚ ਵੀ ਤਬਦੀਲੀ ਆਉਣੀ ਆ, ਵਾਢੀ ਤੱਕ ਆਪਾਂ ਨੂੰ ਕਦੇ ਨਾ ਕਦੇ ਇੱਕ ਅੱਧੇ ਉੱਲੀ ਨਾਸ਼ਕ ਦੀ ਜ਼ਰੂਰਤ ਪੈ ਜਾਂਦੀ ਹੈ। ਤਾਂ ਬਜਾਏ ਕਿ ਆਪਾਂ ਬਾਅਦ 'ਚੋਂ, ਕਿਉਂਕਿ ਜਦੋਂ ਸਿੰਪਟਮ ਨਜ਼ਰ ਆਉਂਦੇ ਆ ਤਾਂ ਉਸ ਟਾਈਮ ਤੱਕ ਤਾਂ ਫਿਰ ਬਿਮਾਰੀ ਹੈ ਜਿਹੜੀ ਉਹ ਨੁਕਸਾਨ ਕਰ ਚੁੱਕੀ ਹੁੰਦੀ ਆ। ਅਤੇ ਆਪਣੇ ਕੋਲ ਚੰਗੀ ਆਪਸ਼ਨ ਇਹ ਹੈ ਕਿ ਆਪਾਂ ਗੋਭ ਟਾਈਮ ਨਸਾਰੇ ਤੋਂ ਪਹਿਲਾਂ 80 ਦਿਨ 'ਤੇ, 82 ਦਿਨ 'ਤੇ, ਜਦੋਂ ਵੀ ਤੁਸੀਂ 75 78 ਦਿਨ 'ਤੇ, ਜਦੋਂ ਵੀ ਤੁਸੀਂ ਜਿਹੜੀ ਹੈਗੀ ਆ ਠੀਕ ਮੰਨਦੇ ਆ, ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ ਅਤੇ ਚੰਗੀ ਵਧੀਆ ਕੁਆਲਿਟੀ ਦਾ ਦਾਣਾ ਪੈਦਾ ਕਰਨ ਵਾਸਤੇ, ਕਿਉਂਕਿ ਕੁਝ ਇਸ ਤਰ੍ਹਾਂ ਦੀ ਜਿਹੜੀਆਂ ਸਮੱਸਿਆਵਾਂ ਕਈ ਵਾਰ ਆ ਜਾਂਦੀਆਂ ਕਿ ਫਲਾਵਰਿੰਗ ਟਾਈਮ ਵੀ ਆਪਾਂ ਨੂੰ ਕਈ ਵਾਰ ਕਣਕ ਦੇ ਵਿੱਚ ਸਪਰੇਅ ਕਰਨੀ ਪੈ ਸਕਦੀ ਹੈ। ਬੈਟਰ ਆ ਕਿ ਜੇ ਉਦੋਂ ਪਹਿਲਾਂ ਹੋ ਜੇ, ਸਪੋਰ ਕਿਸੇ ਕਿਸਮ ਦਾ ਜਰਮੀਨੇਟ ਹੀ ਨਾ ਕਰੇ, ਕਿਉਂਕਿ ਬਿਮਾਰੀ ਦੇ ਵਿੱਚ ਜੇ ਤੁਸੀਂ ਕਹੋਗੇ ਖਾਸ ਤੌਰ 'ਤੇ ਯੈਲੋ ਰਸਟ ਆ ਜਾਂ ਚਿੱਟੋਂ ਦਾ ਰੋਗ ਆ, ਉਹਦੇ ਵਿੱਚ ਤਾਂ ਨਿਸ਼ਾਨੀਆਂ ਆਈਆਂ ਤੋਂ ਆਪਾਂ ਸਪਰੇਅ ਕਰ ਸਕਦੇ ਹਾਂ, ਦੌਗੀਆਂ ਦੇ ਵਿੱਚ ਵੀ ਕਰ ਸਕਦੇ ਹਾਂ, ਪਰ ਖਾਸ ਤੌਰ 'ਤੇ ਬੰਟ ਦਾ ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਇਹ ਦਾਣੇ ਦੇ ਵਿੱਚ ਕਾਲੇ ਰੰਗ ਦੇ ਕਿਣਕੇ ਬਣਦੇ ਆ, ਇਹਦਾ ਕੁਆਲਿਟੀ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ। ਤਾਂ ਉਹਦੇ ਵਾਸਤੇ ਆਪਣੇ ਕੋਲ ਆਪਸ਼ਨ ਹੈ ਕਿ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ। ਇਹ ਵਧੀਆ ਕੁਆਲਿਟੀ ਦਾ ਬੀਜ ਵੀ ਪੈਦਾ ਹੁੰਦਾ ਅਤੇ ਵਧੀਆ ਕੁਆਲਿਟੀ ਦਾ ਪ੍ਰੋਡਿਊਸ ਆ। ਖਾਦ ਖਾਣ ਵਾਸਤੇ ਵਰਤਣਾ ਤਾਂ ਵੀ ਆਪਾਂ ਨੂੰ ਜਿਹੜੀ ਰੋਗ ਰਹਿਤ, ਬਿਮਾਰੀ ਰਹਿਤ ਜਿਹੜਾ ਬੀਜ ਚੰਗੀ ਕੁਆਲਿਟੀ ਦਾ ਚਾਹੀਦਾ। ਅਤੇ ਜੇ ਆਪਾਂ ਇਸ ਟਾਈਮ ਕਰਦੇ ਤਾਂ ਇਹਦਾ ਰੈਜ਼ੀਡਿਊ ਵਗੈਰਾ ਦੀ ਸਮੱਸਿਆ ਜਿਹੜੀ ਵਾਢੀ ਤੱਕ ਨਹੀਂ ਆਉਂਦੀ। ਜੇ ਆਪਾਂ ਲੇਟ ਵੱਲ ਨੂੰ ਕਰਦੇ ਤਾਂ ਉਹਦੇ ਵਿੱਚ ਕਈ ਕਿਸਮ ਦੀ ਜਿਹੜੀ ਰੈਜ਼ੀਡਿਊ ਥੋੜ੍ਹੇ ਬਹੁਤੇ ਦਾਣੇ ਦੇ ਵਿੱਚ, ਕਿਉਂਕਿ ਜੇ ਲੇਟ ਲੋੜ ਪੈ ਗਈ ਤਾਂ ਆਪਾਂ ਨੂੰ ਕਰਨੀ ਤਾਂ ਪੈਣੀ ਹੈ। ਦੂਸਰਾ ਹੈ ਕਿ ਜਿਵੇਂ ਤਾਪਮਾਨ ਜਿਵੇਂ ਅੱਜ 22 ਡਿਗਰੀ 'ਤੇ ਗਿਆ ਜਾ ਕੇ, ਤਾਂ ਟੈਂਪਰੇਚਰ ਦੇ ਵਾਧੇ ਨੂੰ ਦੇਖਦੇ ਹਾਂ, ਕਿਉਂਕਿ ਟੈਂਪਰੇਚਰ ਦੇ ਵਿੱਚ ਫਲਕਚੁਏਸ਼ਨ ਆਉਣੀ ਹੈ। ਇਸ ਵਾਰ ਥੋੜ੍ਹਾ ਜਿਹਾ ਟੈਂਪਰੇਚਰ ਪਿਛਲੀ ਵਾਰ ਨਾਲੋਂ ਫਰਵਰੀ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਠੀਕ ਜਾ ਰਿਹਾ, ਪਰ ਉਹਨੂੰ ਬਚਾਉਣ ਵਾਸਤੇ ਆਪਾਂ ਗੋਭ ਟਾਈਮ ਜਿਹੜੀ 13-0-45 ਜਾਂ ਤੁਸੀਂ ਬੋਰਨ ਜਿਹੜੀ ਪੋਲਨ ਨੂੰ ਸਟਰੈਂਥ ਦੇਣ ਵਾਸਤੇ ਉਹ ਜ਼ਰੂਰ ਕਰੋ। ਇਹੀ ਆਪਣਾ ਹੁਣ ਤਾਂ ਪਹਿਲਾਂ ਫੋਟ ਵਾਲੀਆਂ ਸਪਰੇਆਂ ਅਤੇ ਗੋਭ ਟਾਈਮ ਇਹ, ਉਹ ਤੋਂ ਬਾਅਦ ਮਿਲਕ ਸਟੇਜ 'ਤੇ ਤੁਸੀਂ ਰਿਪੀਟ ਕਰਨੀ ਆ, ਬੂਰ ਪੈਣ ਸਮੇਂ 13-0-45 ਰਿਪੀਟ ਕਰਨੀ ਆ ਦੁੱਧ 'ਤੇ, ਉਹ ਤੁਹਾਡੀ ਮਰਜ਼ੀ ਹੈ, ਰਿਪੀਟ ਕਰੋਗੇ ਤਾਂ ਫਾਇਦਾ ਲਾਜ਼ਮੀ ਹੋਊਗਾ। ਇਹੀ ਇੱਕ ਕੰਮ ਦੀ ਜਿਹੜੀ ਸਪਰੇਅ ਹੈਗੀ ਆ। ਦਾਣਿਆਂ ਦਾ ਭਾਅ, ਜਿਹੜੇ ਦਾਣਿਆਂ 'ਚ ਜ਼ਿੰਕ ਕੰਟੈਂਟ ਵਧਾਉਣ ਨੂੰ ਜ਼ਿੰਕ ਦੀ ਸਪਰੇਅ ਤੁਸੀਂ ਕਰ ਸਕਦੇ, ਜੇ ਪਹਿਲਾਂ ਜ਼ਿੰਕ ਵਾਲੀਆਂ ਕੀਤੀਆਂ ਤਾਂ ਜ਼ਰੂਰਤ ਨਹੀਂ, ਬਹੁਤ ਵਧੀਆ ਫਿਰ ਕੁਆਲਿਟੀ ਦਾ ਆਪਾਂ ਨੂੰ ਦਾਣਾ ਪੈਦਾ ਹੋਊਗਾ। ਚੰਗੇ ਭਰਵੇਂ ਦਾਣੇ ਵਾਸਤੇ, ਕੁਆਲਿਟੀ ਵਾਸਤੇ ਤੁਸੀਂ ਇਹ ਉੱਲੀ ਨਾਸ਼ਕ ਦੀ ਆਪਸ਼ਨ, ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਬਾਅਦ 'ਚੋਂ ਲੋੜ ਪੈ ਗਈ ਆਪਾਂ ਬਾਅਦ 'ਚੋਂ ਕਰ ਦਾਂਗੇ, ਤਾਂ ਉਹਦੇ ਨਾਲੋਂ ਬੈਟਰ ਹੈ ਜੇ ਤੁਸੀਂ ਡਬਲ ਟੈਕਨੀਕਲ ਵੀ ਕਰਨਾ ਤਾਂ ਗੋਭ ਸਮੇਂ ਨਸਾਰੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਝੰਡਾ ਪੱਤਾ ਵੀ ਰੋਗ ਰਹਿਤ ਰਹੂਗਾ, ਬਿਮਾਰੀ ਰਹਿਤ ਵਧੀਆ ਚੰਗਾ ਝਾੜ ਤੁਸੀਂ ਲੈ ਸਕਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।